ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ। ਪੂਜਯ ਗੁਰੂ ਮਾਤਾ ਮਾਂ ਨਰੇਸ਼ ਦੇਵੀ ਜੀ ਦੇ ਜਨਮ ਦਿਨ ਦੇ ਉੱਪਰ ਸ਼੍ਰੀ ਬਾਲਾ ਜੀ ਮਹਾਰਾਜ ਦਾ ਜਿਹੜਾ ਇਹ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ। ਇਹ ਦਿਨ ਐਤਵਾਰ ਨੌਂ ਨਵੰਬਰ ਆਤਮ ਪਾਰਕ ਦੇ ਨੀਚੇ ਪੂਰੇ ਇੱਥੇ ਜਗ੍ਹਾ ਤੇ ਕਵਰ ਕਰਕੇ ਬਹੁਤ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਜੀ।
ਇਹ ਜਾਗਰਣ ਡਿਫਰੈਂਟ ਜਾਗਰਣ ਆ। ਆਮ ਜਾਗਰਣ ਹੁੰਦੇ ਆ ਆਨੰਦ ਦੇਣ ਵਾਸਤੇ, ਰੌਣਕ ਮੇਲੇ ਲਾਉਣ ਵਾਸਤੇ, ਮਹਿਮਾ ਵਧਾਉਣ ਵਾਸਤੇ। ਮੇਰਾ ਪਰਸਨਲੀ ਪੁੱਛੋ, ਇਹ ਜਾਗਰਣ ਦਾ ਮਕਸਦ ਇਹ ਹੁੰਦਾ ਜਿਹਦੇ ਕੰਨ ਵਿੱਚ ਮੇਰੇ ਬਾਲਾ ਜੀ ਦੀ ਆਵਾਜ਼ ਪਵੇ ਉਹਦਾ ਕਲਿਆਣ ਹੋਵੇ। ਮੈਨੂੰ ਇਹ ਨਹੀਂ ਕਿ ਬਹੁਤ ਰੌਣਕ ਹੋਊਗੀ, ਸਾਡੀ ਵਾਹ ਵਾਹ ਹੋਊਗੀ, ਜੈ ਜੈ ਕਰੋ, ਇੱਕ ਪਰਸਨ ਮਨ 'ਚ ਨਹੀਂ ਹੈ, ਨਾ ਕਦੀ ਆਏ ਨਾ ਕਦੀ ਆਇਆ ਅਜੇ ਤੱਕ। ਸਿਰਫ ਮੇਰਾ ਮਕਸਦ ਇਹ ਲੋਕਾਂ ਦਾ ਕਲਿਆਣ ਹੋਣਾ ਚਾਹੀਦਾ। ਜਦੋਂ ਮੈਂ ਨਾ ਦੁਖੀ ਲੋਕਾਂ ਨੂੰ ਹੁਣ ਦੇਖਦਾ ਭਜਨ ਬੋਲਦੇ ਸੁਖੀ ਹੋ ਗਏ, ਤੇ ਮੇਰਾ ਵੀ ਬਹੁਤ ਹੌਸਲਾ ਹੌਸਲਾ ਹੋਰ ਵੱਧਦਾ, ਹੋਰ ਦਿਲ ਕਰਦਾ ਬਾਲਾ ਜੀ ਮਹਾਰਾਜ ਭਗਤੀ ਕਰਾਂ, ਸੇਵਾ ਕਰਾਂ, ਹੋਰ ਵੀ ਇੱਦਾਂ ਹੀ ਲੋਕਾਂ ਦਾ ਕਲਿਆਣ ਹੋਵੇ। ਹਰ ਸਾਲ ਹੁੰਦਾ ਜੀ, ਆਪਣੇ ਮੰਦਿਰ ਦੇ ਬਾਹਰ ਹੀ ਹੈ, ਆਤਮ ਪਾਰਕ ਦੇ ਨਾਲ ਸਾਰੀ ਉਹ ਜਗ੍ਹਾ ਕਵਰ ਕੀਤੀ ਹੁੰਦੀ ਆ, ਉੱਥੇ ਹੀ ਸਾਰੇ ਇਕੱਠੇ ਹੁੰਦੇ ਜੀ ਅਸੀਂ। ਜਗ੍ਹਾ ਥੋੜ੍ਹੀ ਪੈ ਜਾਂਦੀ ਆ ਪਰ ਲਗਨ ਲੋਕਾਂ ਦੀ ਹੈ, ਉੱਥੇ ਹੀ ਐਡਜਸਟ ਕਰਦੇ ਆਪਣੇ ਆਪ ਨੂੰ। ਹਜ਼ਾਰਾਂ ਲੋਕ ਹੁੰਦੇ ਆ ਪਰ ਉਹ ਇਹ ਨਹੀਂ ਕਹਿੰਦੇ ਜਗ੍ਹਾ ਘੱਟ ਆ ਬਾਬਾ ਜੀ, ਕਹਿੰਦੇ ਸਾਨੂੰ ਇੰਨੀ ਮਿਲ ਗਈ ਇੰਨੀ ਬਹੁਤ। ਜੋ ਅਸੀਂ ਚਲੀਸਾ ਪੜ੍ਹਨਾ, ਪ੍ਰਭੂ ਸ਼੍ਰੀ ਰਾਮ ਦਾ ਨਾਮ ਜਪਣਾ, ਔਰ ਮੀਟਿੰਗ ਦਾ ਮਕਸਦ ਕੀ ਆ, ਮੈਂ ਸੇਵਾਦਾਰਾਂ ਨੂੰ ਕੀ ਕਹਿਣਾ, ਉਹ ਮੈਸੇਜ ਮੇਰਾ ਤੁਸੀਂ ਬਾਕੀਆਂ ਲੋਕਾਂ ਤੱਕ ਵੀ ਪਹੁੰਚਾਉਣਾ ਹੈ ਇਹ ਜਾਗਰਣ ਡਿਫਰੈਂਟ ਜਾਗਰਣ ਆ।
ਜੀ।
ਆਮ ਜਾਗਰਣ ਹੁੰਦੇ ਆ ਆਨੰਦ ਦੇਣ ਵਾਸਤੇ, ਰੌਣਕ ਮੇਲੇ ਲਾਉਣ ਵਾਸਤੇ, ਮਹਿਮਾ ਵਧਾਉਣ ਵਾਸਤੇ। ਮੇਰਾ ਪਰਸਨਲੀ ਪੁੱਛੋ, ਇਹ ਜਾਗਰਣ ਦਾ ਮਕਸਦ ਇਹ ਹੁੰਦਾ ਜਿਹਦੇ ਕੰਨ ਵਿੱਚ ਮੇਰੇ ਬਾਲਾ ਜੀ ਦੀ ਆਵਾਜ਼ ਪਵੇ ਉਹਦਾ ਕਲਿਆਣ ਹੋਵੇ। ਜਾਗਰਣ ਸ਼ੁਰੂ ਹੋਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੇਰੀ ਦਰਬਾਰ ਵਿੱਚ ਜਾ ਕੇ ਆਪਣੇ ਮਾਲਕ ਬਾਲਾ ਜੀ ਚਰਨਾਂ 'ਚ ਪ੍ਰੇਅਰ ਹੁੰਦੀ ਹੈ ਕਿ ਬਾਲਾ ਜੀ ਮਹਾਰਾਜ ਜੋ ਵੀ ਤੁਹਾਡੇ ਜਾਗਰਣ ਵਿੱਚ ਉਸ ਵਿੱਚ ਆਵੇ ਉਹਦਾ ਕਲਿਆਣ ਹੋਵੇ ਬਾਬਾ ਜੀ। ਜਿਹੜੇ ਨਹੀਂ ਆਏ ਉਦੋਂ ਉਹੀ ਪਹੁੰਚਦੇ ਆ, ਪਤਾ ਨਹੀਂ ਇਸ ਬਹਾਨੇ ਬਾਲਾ ਜੀ ਮਹਾਰਾਜ ਕਿਹਦੀ ਕਿਤੇ ਕਿਰਪਾ ਕਰਨੀ। ਮੈਂ ਬਹੁਤ ਸਾਰੇ ਕ੍ਰਿਸ਼ਮੇ ਤੁਹਾਨੂੰ ਸਾਂਝੇ ਕਰਾਂਗਾ ਬਾਅਦ ਵਿੱਚ, ਜਿਹੜੇ ਆਉਂਦੇ ਨਵੇਂ ਨਵੇਂ ਵੀ ਆਉਂਦੇ ਉਹਨਾਂ ਦਾ ਵੀ ਕਲਿਆਣ ਹੋ ਜਾਂਦਾ। ਇਹ ਬਹੁਤ ਵੱਡੀ ਇੱਕ ਸੋਚ ਹੈ ਕਿ ਜਾਗਰਣ ਕਰਾਉਣ ਦਾ ਮਕਸਦ ਕੀ ਹੁੰਦਾ। ਮੈਨੂੰ ਇਹ ਨਹੀਂ ਕਿ ਬਹੁਤ ਰੌਣਕ ਹੋਊਗੀ, ਸਾਡੀ ਵਾਹ ਵਾਹ ਹੋਊਗੀ, ਜੈ ਜੈ ਕਰੋ, ਇੱਕ ਪਰਸਨ ਮਨ 'ਚ ਨਹੀਂ ਹੈ, ਨਾ ਕਦੀ ਆਏ ਨਾ ਕਦੀ ਆਇਆ ਅਜੇ ਤੱਕ। ਸਿਰਫ ਮੇਰਾ ਮਕਸਦ ਇਹ ਲੋਕਾਂ ਦਾ ਕਲਿਆਣ ਹੋਣਾ ਚਾਹੀਦਾ। ਜਿਹੜਾ ਵੀ ਭਗਤ ਜਾਂ ਨਹੀਂ ਬਣਿਆ ਭਗਤ, ਉਹ ਮੇਰੇ ਬਾਲਾ ਜੀ ਦੇ ਨਾਮ ਦੇ ਨਾਲ ਜੁੜ ਜਾਏ, ਉਹਦਾ ਕਲਿਆਣ ਹੋ ਜਾਏ ਵਿਚਾਰੇ ਦਾ। ਜਾਂ ਨਹੀਂ ਪਤਾ ਨਹੀਂ ਮਹਿਮਾ ਕੀ ਹੈ, ਹੁਣ ਤਾਂ ਖੈਰ ਲੁਧਿਆਣੇ ਵਿੱਚ ਜੈ ਜੈਕਾਰ ਬਾਲਾ ਜੀ ਦੀ ਹੋ ਰਹੀ ਹੈ, ਪਰ ਮੇਰਾ ਜਾਗਰਣ ਕਰਾਉਣ ਦਾ ਮਕਸਦ ਇੱਕੋ ਹੀ ਹੈ ਕਿ ਲੋਕਾਂ ਦਾ ਕਲਿਆਣ ਹੋਵੇ, ਕਿ ਬਾਬਾ ਜੀ ਗੁਣਗਾਨ ਕਰਾਂਗੇ, ਬਾਬਾ ਜੀ ਖੁਸ਼ ਹੋਣਗੇ। ਪਰ ਨਹੀਂ ਕਿਤੇ ਕਿਤੇ ਕਿਰਪਾ ਕਰ ਜਾਣੀ ਆ। ਹੁਣ ਕਿਰਪਾ ਲੈਣ ਵਾਲੇ ਦੀ ਵੀ ਮਰਜ਼ੀ ਹੋਣੀ ਚਾਹੀਦੀ ਹੈ ਕਿ ਮੈਂ ਕਿਰਪਾ ਲੈਣੀ ਹੈ, ਇਕੱਲੇ ਭਜਨ ਸੁਣਨੀ ਇੱਥੇ ਨਹੀਂ ਆਇਆ। ਤੇ ਮਕਸਦ ਤੁਸੀਂ ਪੁੱਛਿਆ, ਇਹੀ ਮਕਸਦ ਹੈ, ਗੁਣਗਾਨ ਸੁਣ ਤੇ ਆਪਣਾ ਕਲਿਆਣ ਕਰਾਓ।
ਤੇ ਬਾਬਾ ਜੀ ਇਹ 'ਚ ਕੋਈ ਅਹ, ਕੋਈ ਸਿੰਗਰ ਸੁੰਗਰ ਵੀ ਆ ਰਹੇ ਨੇ, ਕੋਈ ਖਾਸ ਕਲਾਕਾਰ ਕਲਾਕਾਰ ਕੋਈ ਆ?
ਨਹੀਂ, ਸਾਡੇ ਕਿਸੇ ਵੀ ਪਾਰਟੀ ਨੂੰ, ਸਿੰਗਰ ਨੂੰ, ਪ੍ਰੋਫੈਸ਼ਨਲ ਬੰਦੇ ਨੂੰ ਅਸੀਂ ਇਨਵਾਈਟ ਨਹੀਂ ਕਰਦੇ। ਇਹ ਜਿੰਨੇ ਭਜਨ ਬੋਲਣਗੇ, ਸਤਸੰਗ ਤੋਂ ਸੁਣੋਗੇ, ਤੇ ਉਹੀ ਲੋਕ ਨੇ ਜਿਨ੍ਹਾਂ ਦੀ ਕਿਰਪਾ ਹੋਈ ਹੈ। ਤੁਸੀਂ ਹੈਰਾਨ ਰਹੋਗੇ, ਜਿਹੜੇ ਬੋਲ ਨਹੀਂ ਸੀ ਸਕਦੇ ਮੇਰੇ ਕੋਲ ਆਏ, ਬਹੁਤ ਲੰਬੇ ਜਿਹੀ ਗੱਲਾਂ ਨੇ। ਉਹੀ ਉਹਨਾਂ ਦੀ ਭਾਵਨਾ ਕਿ ਅਸੀਂ ਬਾਲਾ ਜੀ ਗੁਣਗਾਨ ਕਰਨਾ। ਜਿੰਨਾ ਕਿ ਘਰ ਵਿੱਚ ਵੀ ਗੁਣਗਾਨ ਨਹੀਂ ਸੀ ਕੀਤਾ, ਆਪਣੇ ਇਕੱਲਿਆਂ ਬੈਠ ਕੇ ਵੀ, ਉਹ ਜਾਗਰਣ ਚ ਆ ਕੇ ਉਹਨਾਂ ਨੂੰ ਸ਼ਕਤੀ ਮਿਲਦੀ ਹੈ, ਕਿਉਂਕਿ ਬਹੁਤ ਕੁਛ ਮਿਲਿਆ ਹੁੰਦਾ। ਜਿਹਨੂੰ ਕੁਛ ਮਿਲਿਆ ਹੁੰਦਾ ਨਾ, ਉਹਦੀ ਭਾਵਨਾ ਹੋਰ ਹੁੰਦੀ ਹੈ। ਜਿਹੜੇ ਪੈਸੇ ਨਾਲ ਕਰਦੇ, ਉਹਦੀ ਭਾਵਨਾ ਕੁਛ ਹੋਰ ਹੁੰਦੀ ਹੈ। ਜਦੋਂ ਮੈਂ ਨਾ ਦੁਖੀ ਲੋਕਾਂ ਨੂੰ ਹੁਣ ਦੇਖਦਾ ਭਜਨ ਬੋਲਦੇ ਸੁਖੀ ਹੋ ਗਏ, ਤੇ ਮੇਰਾ ਵੀ ਬਹੁਤ ਹੌਸਲਾ ਹੌਸਲਾ ਹੋਰ ਵੱਧਦਾ, ਹੋਰ ਦਿਲ ਕਰਦਾ ਬਾਲਾ ਜੀ ਮਹਾਰਾਜ ਭਗਤੀ ਕਰਾਂ, ਸੇਵਾ ਕਰਾਂ, ਹੋਰ ਵੀ ਇੱਦਾਂ ਹੀ ਲੋਕਾਂ ਦਾ ਕਲਿਆਣ ਹੋਵੇ। ਸਾਡੇ ਪ੍ਰੋਫੈਸ਼ਨਲ ਬੰਦਾ ਕੋਈ ਇੱਥੇ ਭਜਨ ਨਹੀਂ ਬੋਲ ਸਕਦਾ ਸਟ੍ਰਿਕਟਲੀ। ਸਿਰਫ ਸਾਡਾ ਜਿਹਨਾਂ ਦੀ ਕਿਰਪਾ ਹੋਈ ਹੈ, ਉਹ ਆਪਣੇ ਆਪ ਕਹਿੰਦੇ ਬਾਬਾ ਇੱਕ ਭਜਨ ਅਸੀਂ ਬੋਲਣਾ ਆ, ਤੂੰ ਅੰਦਰੋਂ ਆਵਾਜ਼ ਨਿਕਲਦੀ ਹੈ। ਜਿਸ ਬੰਦੇ ਬੀਤੀ ਹੁੰਦੀ ਨਾ, ਜਦੋਂ ਭਜਨ ਬੋਲਦਾ ਨਾ, ਕੁਛ ਵੀ ਬੋਲਦਾ, ਉਹਦੀ ਅੰਦਰੋਂ ਆਵਾਜ਼ ਆਪਣੀ ਹੁੰਦੀ ਹੈ ਨਾ, ਉਹਨੂੰ ਦਿਖਾਉਣਾ ਨਹੀਂ ਲੋਕਾਂ ਨੂੰ ਕਿ ਮੈਂ ਭਜਨ ਬੋਲਦਾ ਪਿਆ। ਜਿਹੜੇ ਸਿੰਗਰ, ਮੈਂ ਕਿਸੇ ਦੀ ਨਿੰਦਾ ਨਹੀਂ ਕਰਦਾ, ਉਹਨਾਂ ਦਾ ਆਪਣਾ ਇੱਕ ਮਕਸਦ ਹੁੰਦਾ ਹੈ, ਰਸ਼ ਵਧਾਉਣਾ, ਕਿਸ ਤਰ੍ਹਾਂ ਕਰਨਾ, ਜਿਹੜਾ ਫੇਮਸ ਉਹਨੂੰ ਬੁਲਾਉਣਾ, ਉਹ ਠੀਕ ਆਪਣੀ ਜਗ੍ਹਾ 'ਤੇ ਠੀਕ ਹੈ, ਪਰ ਮੇਰਾ ਮਕਸਦ ਇਹ ਨਹੀਂ।
ਤੇ ਬਾਬਾ ਜੀ, ਤਰੀਕ ਤੇ ਸਥਾਨ ਕਿਹੜਾ ਰਹੇਗਾ?
ਹਰ ਸਾਲ ਹੁੰਦਾ ਜੀ, ਆਪਣੇ ਮੰਦਿਰ ਦੇ ਬਾਹਰ ਹੀ ਹੈ, ਆਤਮ ਪਾਰਕ ਦੇ ਨਾਲ ਸਾਰੀ ਉਹ ਜਗ੍ਹਾ ਕਵਰ ਕੀਤੀ ਹੁੰਦੀ ਹੈ, ਉੱਥੇ ਹੀ ਸਾਰੇ ਇਕੱਠੇ ਹੁੰਦੇ ਜੀ ਅਸੀਂ। ਜਗ੍ਹਾ ਥੋੜ੍ਹੀ ਪੈ ਜਾਂਦੀ ਹੈ, ਪਰ ਲਗਨ ਲੋਕਾਂ ਦੀ ਹੈ, ਉੱਥੇ ਹੀ ਐਡਜਸਟ ਕਰਦੇ ਆਪਣੇ ਆਪ ਨੂੰ। ਹਜ਼ਾਰਾਂ ਲੋਕ ਹੁੰਦੇ ਆ, ਪਰ ਉਹ ਇਹ ਨਹੀਂ ਕਹਿੰਦੇ ਜਗ੍ਹਾ ਘੱਟ ਆ ਬਾਬਾ ਜੀ, ਕਹਿੰਦੇ ਸਾਨੂੰ ਇੰਨੀ ਮਿਲ ਗਈ, ਇੰਨੀ ਬਹੁਤ। ਨੌ ਨਵੰਬਰ ਸੰਡੇ ਆ, ਦਿਨ ਐਤਵਾਰ, ਆਤਮ ਪਾਰਕ, ਰਾਤੀ ਅੱਠ ਵਜੇ ਸ਼ੁਰੂ ਕਰਾਂਗੇ ਜੀ।
ਦਿਨ ਐਤਵਾਰ, ਹਾਂਜੀ, ਰਾਤੀ ਰਾਤੀ ਅੱਠ ਵਜੇ।
ਬਾਕੀ ਜਿੰਨੀ ਉਹ ਸ਼ਕਤੀ ਦੇਈ ਜਾਣਗੇ ਬੈਠੇ ਰਹਾਂਗੇ, ਜਦੋਂ ਕਹਿਣਗੇ ਬਸ ਕਰੋ ਆਪਾਂ ਬਸ ਕਰ ਦਾਂਗੇ। ਕੋਈ ਫਿਕਸ ਨਹੀਂ ਗੱਲਾਂ ਨਹੀਂ ਹੁੰਦੀਆਂ। ਉੱਥੇ ਕਿੰਨਾ ਕੁ ਆਨੰਦ ਆ ਰਿਹਾ, ਉਸ ਹਿਸਾਬ ਨਾਲ ਲੋਕ ਬੈਠੇ ਰਹਿੰਦੇ ਆ। ਜੇ ਆਨੰਦ ਨਹੀਂ ਆਊਗਾ, ਆਪਣੇ ਹੌਲੀ ਉੱਠਣਾ ਸ਼ੁਰੂ ਕਰ ਦਿੰਦੇ ਆ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ। ਪੂਜਯ ਗੁਰੂ ਮਾਤਾ ਮਾਂ ਨਰੇਸ਼ ਦੇਵੀ ਜੀ ਦੇ ਜਨਮ ਦਿਨ ਦੇ ਉੱਪਰ ਸ਼੍ਰੀ ਬਾਲਾ ਜੀ ਮਹਾਰਾਜ ਦਾ ਜਿਹੜਾ ਇਹ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ, ਇਹ ਦਿਨ ਐਤਵਾਰ ਨੌ ਨਵੰਬਰ ਆਤਮ ਪਾਰਕ ਦੇ ਨੀਚੇ ਪੂਰੇ ਇੱਥੇ ਜਗ੍ਹਾ ਤੇ ਕਵਰ ਕਰਕੇ ਬਹੁਤ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਜੀ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੇ ਸੇਵਕਾਂ ਨੂੰ, ਭਗਤਾਂ ਨੂੰ ਇਹ ਕਹੂੰਗਾ, ਬਾਲਾ ਜੀ ਭਗਤਾਂ ਨੂੰ ਕਹੂੰਗਾ ਕਿ ਤੁਸੀਂ ਸਾਰੇ ਜਾਣੇ ਇੱਥੇ ਆ ਕੇ ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਗੁਰੂ ਮਾਤਾ ਜੀ ਦੀ ਮਹਿਮਾ ਨੂੰ ਦੇਖੋ ਆ ਕੇ, ਜਿਨ੍ਹਾਂ ਨੇ ਇੰਨੀ ਕੁ ਤਪੱਸਿਆ ਕੀਤੀ ਹੈ ਕਿ ਅੱਜ ਇੱਥੇ ਜਾਗਰਣ ਦੇ ਵਿੱਚ ਸਾਨੂੰ ਲਾਈਨ ਰੋਕਣੀ ਪੈਂਦੀ ਹੈ ਕਿ ਹੁਣ ਟਾਈਮ ਬਹੁਤ ਹੋ ਗਿਆ, ਪਰ ਮਾਲਕ ਦੀ ਕਿਰਪਾ ਹੈ ਕਿ ਲਾਈਨਾਂ ਨਹੀਂ ਟੁੱਟਦੀਆਂ। ਸੋ ਸਾਰੇ ਜਾਣੇ ਆ ਕੇ ਇੱਕ ਵਾਰੀ ਉਹਨਾਂ ਦੀ ਮਹਿਮਾ ਦੇਖੋ, ਗੁਰੂ ਮਾਤਾ ਜੀ ਦੀ ਕੀ ਤਪੱਸਿਆ ਸੀਗੀ ਜਿਹੜੀ ਅੱਜ ਰੰਗ ਲੈ ਕੇ ਆਈ ਹੈ ਕਿ ਲੋਕਾਂ ਨੂੰ ਇੰਨੇ ਕੁ ਦੁੱਖਾਂ ਨੂੰ ਦੂਰ ਹੋ ਰਿਹਾ। ਇੱਕ ਵਾਰੀ ਜਿਹੜਾ ਮੰਦਿਰ ਦੀਆਂ ਪੌੜੀਆਂ ਚੜ੍ਹਦਾ, ਔਰ ਮਤਲਬ ਹੀ ਨਹੀਂ ਹੈ ਕਿ ਖਾਲੀ ਚਲੀ ਜਾਵੇ, ਉਹਦੀ ਭਾਵਨਾ ਇਹ ਨਹੀਂ ਹੋਣੀ ਚਾਹੀਦੀ ਮੈਨੂੰ ਮਿਲਦਾ ਕਿ ਨਹੀਂ ਮਿਲਦਾ, ਹੰਡਰਡ ਪਰਸੈਂਟ ਮਿਲਦਾ ਜੀ, ਕੋਈ ਅੱਜ ਤੱਕ ਇੱਥੋਂ ਖਾਲੀ ਨਹੀਂ ਗਿਆ। ਸੋ ਸਾਰੇ ਜਾਣੇ ਆ ਕੇ ਆਪਣਾ ਕਲਿਆਣ ਕਰਾਓ, ਬਾਲਾ ਜੀ ਦੀ ਜੈ ਜੈਕਾਰ ਕਰੋ। ਜੈ ਸ਼੍ਰੀ ਬਾਲਾ।
ਜੈ ਸ਼੍ਰੀ ਬਾਲਾ ਜੀ।